ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਜਿਹੜੀ ਆਪਾਂ ਤੁਹਾਨੂੰ ਇੱਕ Nili ravi ਦੀ ਬਹੁਤ ਪਿਆਰੀ ਖੂਬਸੂਰਤ ਇਹ ਝੋਟੀ ਦਿਖਾਉਣ ਜਾ ਰਹੇ ਹਾਂ। ਸੋ ਦੋਸਤੋ, ਜਿਹੜਾ ਏਰੀਆ ਹੈਗਾ ਪਿੰਡ ਮੌਜਗੜ੍ਹ, ਤਹਿਸੀਲ ਜੀਰਾ, ਜਿਹੜਾ ਜ਼ਿਲ੍ਹਾ ਇਸ ਨੂੰ ਫਿਰੋਜ਼ਪੁਰ ਲੱਗਦਾ ਹੈ ਜੀ। ਸੋ ਕਿਸਾਨ ਵੀਰੋ, ਇਹ Nili ravi ਦੀ ਝੋਟੀ ਹੈ। ਅਸਲ Nili ravi ਦੀ ਦੋਸਤੋ ਝੋਟੀ ਇਸ ਨੂੰ ਕਿਹਾ ਜਾਂਦਾ। ਐਦਾਂ ਵੀ ਦੋਸਤੋ ਡੱਬ ਖੜੱਬੀਆਂ ਫੜ ਕੇ ਜਾਂ ਆਪਾਂ ਇੱਧਰ ਉੱਧਰ ਜਿਹੜੇ ਵੀਰ Nili ravi ਦੀਆਂ ਝੋਟੀਆਂ ਕਹੀ ਜਾਂਦੇ ਆ, ਵੇਚੀ ਜਾਂਦੇ ਆ, ਉਹ ਸਰਾਸਰ ਗਲਤ ਆ। ਬਾਕੀ ਜਿਹੜੀ ਇਹ ਝੋਟੀ ਆ ਦੋਸਤੋ, ਸਾਰੇ ਨਿਸ਼ਾਨਾਂ ਦੇ ਵਿੱਚ ਪੂਰੀ ਹੈਗੀ ਆ। ਤੁਸੀਂ ਵੇਖ ਸਕਦੇ ਹੋ, ਮੂੰਹ ਮੱਥਾ ਵੇਖ ਸਕਦੇ ਹੋ, ਮਣਕੀ ਅੱਖ ਆ ਦੋਸਤੋ, ਡੋਰੇ ਪਾਉਂਦੀ। ਬਾਕੀ ਜਿਹੜਾ ਸਿੰਗ ਆ ਬਣਤਰ ਵਿੱਚ ਬਹੁਤ ਖੂਬਸੂਰਤ ਆ, ਕੁੰਡਾ ਸਿੰਗ ਲੱਗਾ ਹੋਇਆ ਇਸ ਝੋਟੀ ਨੂੰ। ਬਾਕੀ ਜਿਹੜੇ ਪੈਰ ਧੋਤੇ ਆ ਦੋਸਤੋ, ਚਾਰੇ ਧੁੰਨ ਤੇ ਨਿਸ਼ਾਨ ਮਿਲ ਜੇਗਾ। ਪੂਛ ਦੋਸਤੋ ਜਿਹੜੇ ਪਾਸੇ ਨੂੰ ਮਰਜ਼ੀ ਮੋੜ ਸਕਦੇ ਹੋ, ਐਡੀ ਲਚਕੀਲੀ ਪੂਛ ਹੈਗੀ ਆ। ਬਾਕੀ ਚਮੜੀ ਜਿਹੜੀ ਆ ਦੋਸਤੋ, ਬਰੀਕ ਚਮੜੀ ਦੇ ਵਿੱਚ ਹੈਗੀ। ਕੱਦ ਵਜਨ ਦੀ ਪੂਰੀ ਆ, ਕੱਦ ਕਾਠੀ ਬਹੁਤ ਜ਼ਿਆਦਾ ਸੋਹਣੀ ਆ। ਪਿੱਠ ਪੂੜਾ ਝੋਟੀ ਦਾ ਆਪ ਹੀ ਦੱਸਦਾ ਪਿਆ ਵੀ ਬਹੁਤ ਜਾ ਕੇ ਅੱਗੇ ਜਾ ਕੇ ਸੋਹਣੀ ਝੋਟੀ ਇਹ ਤਿਆਰ ਹੋਏਗੀ ਜਦੋਂ AI ਇਸ ਦੀ ਹੋਗੀ। ਵੀ ਤਕਰੀਬਨ ਟੀਕਾ ਲੈਣ ਦੇ ਬਿਲਕੁਲ ਨਜ਼ਦੀਕ ਆ ਦੋਸਤੋ। ਵੀ ਜਿਸ ਵੀਰ ਭਰਾ ਨੇ ਸ਼ੌਂਕੀ ਨੇ ਲੈਣੀ ਹੋਈ ਇਹ ਝੋਟੀ, ਉਹ ਹੀ ਸੰਪਰਕ ਕਰਿਓ, ਕਿਉਂਕਿ ਜਿਹੜਾ ਮੁੱਲ ਆ ਦੋਸਤੋ, ਜਿਹੜੇ ਮੇਰੇ ਵੀਰ ਖਾਸ ਤੌਰ ਤੇ ਖਰੀਦਣੀ ਚਾਹੁੰਦੇ ਹੋਣ, ਉਹ ਉੱਪਰ ਦਿੱਤੇ ਗਏ ਕੰਟੈਕਟ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਦੋਸਤੋ, ਤੁਸੀਂ ਇਹ ਝੋਟੀ ਖਰੀਦ ਸਕਦੇ ਹੋ। ਬਾਕੀ ਵੀਰਿਓ, ਥਣ ਵੀ ਤੁਹਾਨੂੰ ਦਿਖਾ ਦਿੱਤੇ ਆ, ਬਿਲਕੁਲ ਚਾਰ ਥਣ ਨੇ ਦੋਸਤੋ, ਪੰਜਵਾਂ ਕੋਈ ਥਣ ਨਹੀਂ ਲੱਗਾ ਹੈਗਾ ਝੋਟੀ ਨੂੰ, ਚਾਰ ਥਣ ਹੈਗੇ ਆ। ਚਾਰੇ ਥਣਾਂ ਦਾ ਗੈਪ ਅੰਤਰ ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਨਜ਼ਰ ਮਾਰ ਲਈ ਹੋਵੇਗੀ। ਸੋਹਣੀ ਝੋਟੀ ਆ ਦੋਸਤੋ। ਟੋਟਲ ਮਿਲਾ ਕੇ Nili ravi ਦੀ ਪਿਓਰਿਟੀ ਵਾਈਜ਼ ਵੇਖੀਏ ਤਾਂ ਬਿਲਕੁਲ ਦੋਸਤੋ ਜਿਹੜੀ ਇਹ ਝੋਟੀ ਬਹੁਤ ਜਿਹੜੇ ਮੇਰੇ ਵੀਰਾਂ ਦੀ ਆਸਾਂ ਤੇ ਖਰੀ ਉਤਰੇਗੀ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।